ਨਾਵਿਕਾ ਸਿੰਘ ਤੇ ਹੁਣੇ ਮੈਂ ਦੇਖਿਆ ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ ਕਮਾਲ ਹੀ ਹੋ ਗਿਆ ਮਾੜਾ ਫੱਟੇ ਜੱਕ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ ਮੇਰਾ ਨਾਂ ਵੀ ਮਿਕਾ ਸਿੰਘ ਹੈ ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਦੇ ਮੈਨੂੰ ਇੰਨਾ ਮਾਣ ਹੋ ਰਿਹਾ ਹੈ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ ਸ਼ਾਬਾਸ਼ ਅਸੀਂ ਸਾਰੇ ਦਿਨੋਂ ਹੁਣ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਆ ਅਸੀਂ ਫ਼ਰੀਬਾਂ ਦੀ ਹੈਲਪ ਕਰਦੇ ਆਂ ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜੇ ਹੁੰਨੇ ਇਹ ਤੇ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ ਚੱਕਦੇ ਕੋਈ ਬੰਦਾ ਅਮਰਿਤਪਾਲ ਸਿੰਘ ਨਾਮ ਲੈ ਸੁਣਿਆ ਭਾਈ ਛਾਹ ਕੇ ਸਲੂਟ ਹੈ ਬਹੁਤ ਵਧੀਆ ਕੰਮ ਤੇ ਦੋੜ ਫਿਟੇ ਮਿਲੋ ਤੁਹਾਡਾ ਤੁਹਾਡੇ ਸਾਰੇ ਬੰਦਿਆਂ ਦਾ ਯੋਧੇ ਨਿਹੱਥੇ ਦੇ ਹੱਥ ਚੱਕਦੇ ਔਰਤਾਂ ਦੇ ਦੇ ਹੱਥ ਚੱਕਦੇ ਬੱਚਿਆਂ ਦੇ ਨਹੀਂ ਚੱਕਦੇ ਤੁਸੀਂ ਉਹਨੂੰ ਸਮਝਾਣਾ ਸੀਗਾ ਕੰਪਲੇਨ ਕਰੋ ਕਿ ਜਿਸ ਕੰਮ ਤੇ ਸਾਰੀ ਦੁਨੀਆ ਮਾਨ ਕਰਦੀ ਉਹ ਕੰਮ ਕਰ ਗਏ ਦੇ ਵਿਚਾਰੇ ਐਨੇ ਤੁਸੀਂ ਵਹਿਲੇ ਹੋਗੇ ਕੌਣ ਨੱਚਰੀ ਕੌਣ ਛੋੜੇ ਕਪੜੇ ਪਾ ਰਹੇ ਨੂੰ ਜਾ ਕੇ ਮਾਰ ਦੋ ਵਾਹ ਜੀ ਵਾਹ ਤੁਹਾਨੂੰ ਐਨੀ ਦਲੇਰੀ ਹੈ ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ ਜਾ ਕੇ ਜਾਓ ਸੰਭਾਲੋ ਜਾ ਕੇ ਯਾਰ ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ ਇਹੀ ਕੰਮ ਰਹੇਗਾ ਸਾਡੀ ਦੁਨੀਆ 'ਚ ਕੇਸੀ ਭਾਈ ਇਨਫਲੂਐਂਸਰ ਨੂੰ ਫੜਾਂਗੇ ਜਿਹੜੇ ਗੰਦੇ ਕਪੜੇ ਪਾਉਂਦੀ ਹੈ ਜੀ ਉਹ ਗੰਦ ਬੋਲਦੀ ਹੈ ਫਲਾਣਾ ਬੋਲਦੀ ਹੈ ਕਮਲ ਕੋਲ ਉਹਦਾ ਨਾਮ ਹੈ ਕੰਚਨ ਨੂੰ ਚੱਕ ਕੇ ਸੀ ਮੜ ਕਰਦਾ ਸੋਧ ਸੋਧਾ ਲਾਤਾ ਵਾਹ ਸ਼ਾਬਸ਼ ਇਹ ਸਾਡੀ ਉਹ ਕੌਮ ਹੈ ਜਿਹੜੇ ਸੀ ਗੁਰੂ ਨਾਨਕ ਪਾਸ਼ਾ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ ਕੋਵਿਡ 'ਚ ਬੜੀ ਹੈਲਪ ਕੀਤੀ ਹੈ ਇਹ ਸੋਧੇ ਲਾਣੇ ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ ਗੁੰਡਿਆਂ ਨੂੰ ਮਾਰੋ ਬਹੁਤ ਸਾਰੇ ਬਦਮਾਸ਼ ਕੋਰੇ ਪੰਜਾਬ 'ਚ ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ ਇੱਕ ਔਰਦਨ ਨੂੰ ਦੋ ਲਿਆਂਗ ਸਿੰਘ ਮਾਰ ਰਹੇ ਆ ਵਾਹ ਜੀ ਵਾਹ ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਦਾ ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ ਸੋਦਾ ਲਾਦਾ ਦੋ ਬੰਦਿਆਂ ਨੇ ਇਹ ਵਰਲਡ ਚ ਜਿੰਨੇ ਵੀ ਸਿੰਘ ਨੇ ਜਿੰਨੇ ਵੀ ਸਿੱਖ ਨੇ ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ ਸਾਰਿਆਂ ਲਈ ਤੁਸੀਂ ਚੰਗਾ ਕੰਮ ਕੀਤਾ ਵੀ ਸੁਧਾਰੋ ਭਰਾਵਾ ਆਪਣੇ ਆਪ ਨੂੰ ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ ਠੀਕ ਹੈ ਗਲਤ ਹੈਗੀ ਹੈ ਚਾਰਜ ਪੇੜਾ ਮਾਰ ਦਿਓ ਕੰਪਲੇਨ ਕਰ ਦਿਓ ਵਾਰਨਿੰਗ ਦੇ ਦੋ ਅਸੀਂ ਜੀ ਸੋਦਾ ਲਾਤਾ ਔਰ ਅਸੀਂ ਸੋਦੇ ਹੀ ਲਾਵਾਂਗੇ ਦੌੜ ਫੜੇ ਮੇ ਤੁਹਾਡਾ ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਗਵੰਤ ਸਿੰਘ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹ ਜਿੰਦਿਆਂ ਤੇ ਕਾਬੂ ਕਰੋ ਅਸੀਂ ਪੰਜਾਬ ਦਾ ਨਾਮ ਅੱਗੇ ਵਧਾਣਾ ਨਾਲੇ ਪਿੱਛੇ ਲੈ ਕੇ ਜਾਣਾ ਸਾਡਾ ਪੰਜਾਬ ਕਾਹਦੇ ਲਈ ਹੈ ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ ਬਹਾਦਰੀ ਕਰਦੇ ਆਏ ਦੇਸ਼ ਨੂੰ ਬਚਾਉਂਦੇ ਆਏ ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ ਅਸੀਂ ਖੜੇ ਹੁੰਨੇ ਆ ਤੇ ਮੈਂ ਪੰਜਾਬ ਸਰਕਾਰ ਨੂੰ ਕਹਾਂਗਾ ਤੁਸੀਂ ਇਹ ਜਿਹੇ ਬੰਦੇ ਨੂੰ ਰੋਕ ਲਗਾਓ ਸਾਡਾ ਕੋਈ ਹੱਕ ਨਹੀਂ ਮੰਗਦਾ ਸੀ ਕਿਸੇ ਦੀ ਜਾਨ ਲਈ ਉਧਰ ਪੁਲਿਸ ਬੈਠੀ ਹੈ ਕਾਨੂੰਨ ਬੈਠਾ ਹੈ ਆਪਣੇ ਹੱਥ ਚ ਕਾਨੂੰਨ ਲਈ ਜਾਓ ਤੁਸੀਂ ਸੋ ਪਲੀਜ਼ ਇਸ ਤੇ ਤੁਸੀਂ ਸਹੀ ਢੰਗ ਨਾਲ ਸੀਰੀਅਸ ਲੈਣਾ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਆ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ ਜੋ ਵੀ ਤੁਸੀਂ ਗੱਲ ਕਹਿ ਰਹੇ ਹੋ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ